ਨਾ ਦਾ ਜੱਟ ਨਾ ਤੇ ਦਿਹਾੜੀ ਕਰ ਸਕਦਾ ਸ਼ਰਮ ਦਾ ਮਾਰਾ।
ਨਾ ਨਾ, ਸਹੀ ਹੈ।
ਸਿੱਧੀ ਤੈਨੂੰ ਗੱਲ ਇਹਦੇ ਕਹਿ ਵੀ ਆਪਣੇ ਪਸ਼ੂਆਂ ਦਾ ਦੁੱਧ ਵੇਚ ਲੇ ਤੇ ਫਸਲ ਵੱਢ ਕੇ ਵੇਚ ਲੇ, ਦੋ ਹੀ ਕੰਮ ਸਾਂਝ ਹੀ ਪੁੱਗਦੀ ਓ।
ਹੂੰ, ਦੋ ਹੀ ਕੰਮ ਹੈ।
ਤੈਨੂੰ ਸਿੱਧੀ ਗੱਲ ਦੱਸਾਂ ਵੀ ਸਾਂਝ।
ਹੂੰ, ਸਹੀ ਗੱਲ, ਸਹੀ ਗੱਲ ਆ।
ਮੰਨ ਲਾ ਹੁਣ ਕੱਲ ਪਰਸੋਂ ਬੰਦੇ ਆਏ ਸੀ, ਉਹਨਾਂ ਕੋਲ ਚਾਰ ਹੀ ਤੇ ਕਣਕ ਹੀ ਤੇ ਚੌਕਰ ਹੀ।
ਹਾਂਜੀ। ਅੱਛਾ।
ਉਹ ਬੰਦੇ ਹੈਗੇ ਸੀ ਦੂਰ ਦੇ ਸੀ, ਉਹ ਉਹ ਹੈਗੇ ਭੰਗਵਾ ਸਿੱਧਵਾਂ ਦੇ ਮੁੰਡਿਆਂ ਦੇ ਵਾਗ ਵੀ, ਉਹਨਾਂ ਦੀਆਂ ਮਸ਼ੀਨਾਂ ਚੱਲਦੀਆਂ ਸੀ ਉੱਧਰ।
ਹੂੰ। ਅੱਛਾ।
ਉਹਨਾਂ ਕੱਲ ਆਪਣੇ ਸਾਲੇ ਵੱਲ ਲਵਾਤਾ, ਸਾਂਝ ਹੀ ਪੁੱਗਦੀ ਓ।
ਆਹ ਸਾਂਝ ਹੀ ਆ ਵੀ ਜਿੱਧਰ ਕਿਸੇ ਦੀ ਕੋਈ ਸੈਟਿੰਗ ਉਧਰ ਲਵਾ ਆਂਦਾ।
ਸੇਵਾ ਬਹੁਤ ਜ਼ਿਆਦਾ।
ਬਹੁਤ ਵੀ ਆਪਾਂ ਵੀਡੀਓ ਟਰੈਕਟਰ ਨਹੀਂ ਡਿੱਗਿਆ ਦੇਖਦੇ, ਉਹ ਇੱਥੇ ਡਿੱਗਿਆ ਸੀਗਾ, ਇੱਧਰੋਂ ਆਉਂਦਾ ਨਾ ਤੇ ਇੱਥੇ ਡਿੱਗ ਪਿਆ ਸੀ। ਇਹ ਕਾਫੀ ਡੂੰਘਾ ਹੋਣਾ ਖੱਡਾ ਹਨਾ? ਅੱਛਾ, ਇਹ ਪਾਣੀ ਇੱਧਰਲੀ ਸਾਈਡੋਂ ਆਇਆ? ਅੱਛਾ, ਇੱਧਰਲੀ ਸਾਈਡ ਤੋਂ। ਕਾਫੀ ਏਰੀਆ ਮਰਿਆ ਹੋਣਾ ਇੱਥੇ।
ਬਹੁਤ ਜ਼ਿਆਦਾ।
ਅੱਛਾ,
ਆਪਣਾ ਆਪਣਾ ਕਿਹੜਾ ਏਰੀਆ?
ਸਾਡਾ ਹੈਗਾ ਮੋਗਾ। ਆ ਇੱਥੇ ਸੀ, ਇੱਧਰੋਂ ਟਰੈਕਟਰ ਇੱਧਰੋਂ ਲੰਘਾਉਣ ਲੱਗੇ ਨਾ ਉਹ ਥੱਲੇ ਆਉਂਦੀ ਤੇ ਸਿੱਧਾ ਇੱਧਰ ਡਿੱਗ ਪਿਆ ਸੀ।
ਇਦਾਂ ਭਾਈ, ਇਦਾਂ ਬਣਿਆ ਸੀ ਆ, ਜਿੱਦਾਂ ਆ ਨਹੀਂ ਆ, ਇਦਾਂ ਬਣਿਆ ਸੀਗਾ ਸਾਰਾ ਹੀ।
ਹਾਂ ਹਾਂ, ਆਹੋ ਵੀ ਉਸੇ ਨੇ ਸਾਰਾ ਖੋਰਤਾ, ਇਦਾਂ ਬਣਿਆ ਸੀਗਾ।
ਇਦਾਂ ਹੀ ਭੈਣ ਚੋ ਪਾਣੀ ਇੰਨੇ ਜ਼ੋਰ ਨਾਲ ਆਉਂਦਾ ਰਿਹਾ ਨਾ ਇਧਰੋਂ ਕਿ ਹੱਦੋਂ ਹੀ ਵੱਧ।
ਹਾਂ, ਠੀਕ ਆ। ਤੇ ਆਹੋ ਟਰੈਕਟਰ ਇੱਧਰਲੀ ਸਾਈਡੋਂ ਆਉਣ ਲੱਗਾ ਸੀਗਾ।
ਤੇ ਟਰੈਕਟਰ ਇਧਰੋਂ ਆਉਣ ਡਿਆ।
ਹਾਂ, ਇੱਧਰੋਂ ਆਉਂਦਾ ਸੀ ਤੇ ਕੇਰਾਂ ਇੱਥੇ ਹੀ ਬਸ ਉਹਨੇ ਕਿਹਾ ਵੀ ਸ਼ਾਇਦ ਥੱਲੇ ਦੀ ਲੰਘਦਾ ਤੇ ਉਹ ਚੀਜ਼ ਉੱਥੇ ਬਹਿ ਗਈ। ਸਾਰਾ ਟਰੈਕਟਰ ਇੱਧਰ ਬਹਿ ਗਿਆ। ਆਹ ਦੇਖੋ ਝੋਨੇ ਦੇ ਹਾਲਾਤ ਤੁਸੀਂ, ਸਾਰਾ ਖਤਮ ਹੋਇਆ ਪਿਆ। ਆਹ ਵੇਖ ਲਓ ਝੋਨੇ ਦੇ ਹਾਲਾਤ ਤੁਸੀਂ ਬਈ, ਮੁਸ਼ਕ ਮਾਰਦਾ ਹੁਣ ਇੱਥੇ, ਸਮੈਲ ਆਉਂਦੀ ਪਈ ਆ। ਦੂਰ ਤੱਕ ਸਾਰਾ ਏਰੀਆ ਡੁੱਬਿਆ, ਪਾਣੀ ਪਾਣੀ ਸਾਰੇ ਪਾਸੇ। ਇੱਥੇ ਹੁਣ ਖੜਿਆ ਨਹੀਂ ਜਾਂਦਾ ਸਾਰੇ ਪਾਸੇ। ਤੁਸੀਂ ਹਾਲਾਤ ਆਪ ਹੀ ਦੇਖ ਲਓ ਕਿੰਨੇ ਬੁਰੇ ਹਾਲਾਤ ਆ ਬਈ ਅਜਨਾਲਾ ਸਾਈਡ। ਆਹ ਸੀ ਟੋਆ ਜਮਾਂ ਖਤਮ ਹੋਇਆ ਪਿਆ ਨਾ, ਸਮੈਲ ਕਿੰਨੀ ਮਾਰਦੀ ਹੈ ਕਿ ਨਹੀਂ ਦੇਵਿਆ?
ਬਹੁਤ ਜ਼ਿਆਦੇ।
ਸ਼ੁਕਰ ਕਰਨਾ ਚਾਹੀਦਾ ਆਪਣੇ ਏਰੀਏ 'ਚ ਚਲੋ ਬਚਾ ਹਨਾ।
ਹੋਰ ਆਪਣੇ ਤਾਂ ਬਹੁਤ ਕਿਰਪਾ ਬਾਬੇ ਦੀ ਆ।
ਹਾਂ, ਤੇ ਇੱਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਆ।
ਹੋਰ ਯਾਰ, ਸਹੀ ਗੱਲ ਆ।
ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਨੇ ਆ। ਹਜੇ ਇਹੀ ਸਟਾਰਟ ਹੀ ਹੋਇਆ ਇੱਧਰ ਅਜਨਾਲਾ, ਤੇ ਅਜਨਾਲੇ ਤੋਂ ਬਾਅਦ ਸਟਾਰਟ ਹੋ ਜਾਂਦਾ। ਤੇ ਇੱਥੇ ਤੁਸੀਂ ਵੀਡੀਓ ਦੇਖੀ ਸੀ ਉਹ ਜਿਹੜੀ ਵਾਇਰਲ ਹੋਈ ਸੀਗੀ, ਆ ਇੱਥੇ ਟਰੈਕਟਰ ਡਿੱਗਿਆ ਸੀਗਾ ਤੇ ਬਾਕੀ ਬਚ ਗਏ ਸੀ ਵਿਚਾਰੇ। ਤੇ ਆਹ ਦੇਖ ਲਓ ਫਸਲਾਂ ਦਾ ਕਿੰਨਾ ਨੁਕਸਾਨ ਹੋਇਆ, ਪੱਕੀਆਂ ਫਸਲਾਂ, ਨਿਸਰਿਆ ਝੋਨਾ ਸਾਰਾ ਤਬਾਹ ਹੋਇਆ ਪਿਆ। ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਨੇ ਆ। ਆਹ ਦੇਖੋ ਮੁਸ਼ਕ ਮਾਰਦਾ ਦੂਰ ਤੱਕ, ਜਿੱਥੋਂ ਤੱਕ ਨਿਗਾਹ ਵੱਜਦੀ ਨਾ, ਸਾਰੀਆਂ ਫਸਲਾਂ ਇੱਧਰ ਤਬਾਹ ਹੋ ਗਈਆਂ। ਤੇ ਹੁਣ ਅੱਗੇ ਚੱਲਦੇ ਆ ਤੇ ਅੱਗੇ ਤੁਹਾਨੂੰ ਦਿਖਾਉਨੇ ਆ ਹਾਲਾਤ। ਸਾਰਾ ਝੋਨਾ ਦਿਸਦਾ ਜ਼ਰੂਰ ਆ, ਪਰ ਇਹ ਸਾਰਾ ਗਲਿਆ ਪਿਆ ਥੱਲੇ। ਇੱਧਰਲੀ ਸਾਈਡ ਵੀ ਸਾਰੇ ਦੂਰ ਤੱਕ ਸਭ ਤਬਾਹ ਹੋਇਆ। ਆ ਦੂਰੋਂ ਐ ਲੱਗਦਾ ਥੋੜੇ ਹਰੇ ਆ ਝੋਨੇ, ਪਰ ਮੁੱਢ ਸਾਰੇ ਗਲੇ ਪਏ ਆ। ਹਾਂ, ਉੱਤੋਂ ਵੀ ਸੁੱਕਿਆ ਪਿਆ ਸਾਰਾ, ਹੈ ਨਹੀਂ ਪੱਲੇ ਕੁਝ ਵੀ ਨਹੀਂ ਹੈਗਾ ਵੈਸੇ, ਕਿਉਂਕਿ ਅੱਗੋਂ ਦੀ ਕ੍ਰਾਸ ਕੀਤਾ ਪਾਣੀ, ਪਾਣੀ ਇੱਧਰੋਂ ਹੀ ਆਇਆ ਸਾਰਾ ਇੱਧਰਲੀ ਸਾਈਡ ਤੋਂ। ਅੱਗੇ ਹੁਣ ਆਪਾਂ ਰਮਦਾਸ ਜਾਂਦੇ ਆ ਤੇ ਉੱਥੇ ਵੀ ਦਿਖਾਉਂਦੇ ਤੁਹਾਨੂੰ ਹਾਲਾਤ। ਆਹ ਦੇਖੋ ਸਾਹਮਣੇ ਝੋਨਾ ਜ਼ਰੂਰ ਹਰਾ ਲੱਗਦਾ, ਪਰ ਇਹਦੇ ਪੱਲੇ ਕੁਝ ਨਹੀਂ ਹੈਗਾ, ਖਤਮ ਹੋਇਆ। ਸਾਰੀ ਸੜਕ ਦੇ ਉੱਤੋਂ ਦੀ ਪਾਣੀ ਵਗਿਆ। ਇੱਧਰ ਦੇਖੋ ਤੁਸੀਂ, ਸਾਰੀ ਸੜਕ ਤੋੜਤੀ। ਆਹ ਵੇਖੋ ਸਾਰੇ ਝੋਨੇ ਵਿੱਚ ਗਲੇ ਪਏ ਆ। ਇਹ ਦੂਰੋਂ ਤੁਹਾਨੂੰ ਲੱਗਦੇ ਹੋਣਗੇ। ਆਹ ਵੇ ਇੱਥੋਂ ਖਾਰ ਪਈ ਆ, ਆਹ ਸਾਰਾ ਰੋਡ ਤੋੜਤਾ।
ਆਹ ਦੇਖੋ ਕਿਵੇਂ ਬੱਜਰ ਕੱਢਿਆ ਪਿਆ ਹੈਂ। ਹਾਂ, ਕਿਉਂਕਿ ਪਾਣੀ ਆਇਆ ਇੱਧਰਲੀ ਸਾਈਡ ਤੋਂ, ਇੱਧਰਲੀ ਸਾਈਡ ਨੂੰ ਕ੍ਰਾਸ ਕਰਦਾ ਰਿਹਾ ਇਹਨਾਂ ਨੂੰ। ਹਾਂ, ਆਹ ਦੇਖੋ ਝੋਨਾ ਸਾਰੇ ਬੁਰੇ ਹਾਲਾਤ ਹੋਏ ਪਏ ਆ। ਇਹ ਤੁਹਾਨੂੰ ਜਿਹੜਾ ਦਿਖਾ ਰਿਹਾ ਡੇਰਾ ਬਾਬਾ ਨਾਨਕ ਸਾਈਡ ਦਿਖਾ ਰਹੇ ਆ ਅਸੀਂ। ਇਸ ਤਰ੍ਹਾਂ ਝੋਨੇ ਆ ਪਰ ਹੈ ਗਲੇ ਪਏ, ਕੁਝ ਕੁ ਪੱਲੇ ਵੀ ਪੈ ਸਕਦਾ, ਕੁਝ ਜਿਵੇਂ ਉੱਚੇ ਵਾਹਣ ਉਹ ਠੀਕ ਆ, ਕੁਝ ਵਿੱਚੋਂ ਇੱਥੋਂ ਜਿਵੇਂ ਸੜਕ ਠੀਕ ਆ ਥੋੜੀ ਜਿਹੀ। ਇਹ ਲੱਗਾ ਕੈਂਪ। ਹੁਣ ਤਾਂ ਵੈਸੇ ਕਾਫੀ ਘੱਟ ਆ, ਲਾਈਨਾਂ ਲੱਗੀਆਂ ਪਈਆਂ, ਲੰਗਰ ਪਾਣੀ ਚੱਲੀ ਜਾਂਦਾ। ਹੁਣ ਤਾਂ ਵੈਸੇ ਬਹੁਤ ਘੱਟ ਆ। ਆਹ ਦੇਖ ਲਓ ਤੁਸੀਂ, ਆਹ ਹਾਲਾਤ ਆ ਜੀ। ਦੇਖੋ ਸਾਰੇ ਘਰ ਘਰ ਡੁੱਬੇ ਸੀਗੇ। ਆਹ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ। ਸਮਾਨ ਸਾਰਾ ਛੱਤ ਤੇ, ਇੱਧਰਲੀ ਸਾਈਡ ਵੀ ਪਾਣੀ ਪਾਣੀ ਆ। ਕੁਝ ਹੱਦ ਤੱਕ ਵਿੱਚੋਂ ਬਚਾ ਤੇ ਕੁਝ ਹੱਦ ਤੱਕ ਜਾਣੀ ਖਤਮ ਹੀ ਆ, ਬਟ ਹਾਲੇ ਵੀ ਪਾਣੀ ਵਾਹਣਾ ਦੇ ਵਿੱਚ ਵੇਖੋ ਤੁਸੀਂ ਕਿੰਨਾ ਖੜਾ। ਇਹ ਜਾਂਦੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਰਮਦਾਸ ਅਜਨਾਲੇ ਨੂੰ ਸੜਕ। ਹੁਣ ਤਾਂ ਬਹੁਤ ਅਸੀਂ ਕੋਈ ਹੁਣ ਜਦੋਂ ਦੇ ਤੁਰੇ ਆ ਕੋਈ ਸੰਗਤ ਵਾਲੀ ਟਰਾਲੀ ਨਹੀਂ ਦੇਖੀ ਸੇਵਾ ਵਾਲੀ। ਆਹ ਘਰ ਵਗੈਰਾ ਜਿੰਨੇ ਵੀ ਤੁਸੀਂ ਦੇਖੀ ਜਾਂਦੇ ਆ ਸਭ ਡੁੱਬੇ ਸੀ। ਛੱਤਾਂ ਤੇ ਕੰਬਲ ਸੁੱਕਣੇ ਪਾਏ ਆ, ਸਾਰਾ ਸਮਾਨ ਘਰਾਂ ਦੀਆਂ ਛੱਤਾਂ ਤੇ ਹੁਣ ਸੁੱਕਣੇ ਪਾਇਆ। ਇਧਰ ਨਾਲ ਮੰਡੀ ਵੀ ਚੱਲੀ ਜਾਂਦੀ ਹੈ। ਇਧਰ ਪੰਦਰਾਂ ਸੌ ਨੌ ਦੂਜੀਆਂ ਮਸ਼ੀਨਾਂ ਨਾਲ ਵੱਢੀ ਗਈ ਆ। ਵੇਖੋ ਪਾਣੀ ਖੜਾ, ਚਾਈਨਾ ਵਾਲੀਆਂ ਮਸ਼ੀਨ, ਗਲਿਆ ਪਿਆ, ਇੱਥੋਂ ਸਮੈਲ ਆਉਂਦੀ ਸਾਰੇ ਪਾਸੇ। ਪਰ ਚਲੋ ਬਾਬੇ ਦੀ ਮਿਹਰ ਹੋਈ, ਪਾਣੀ ਉਤਰਿਆ ਤੇ ਕੁਝ ਰਾਹਤ ਮਿਲੀ। ਇਹ ਰੋਡ ਜਮਾਂ ਟੁੱਟ ਚੁੱਕਾ ਇੱਥੋਂ, ਇੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ ਕਹਿੰਦੇ, ਰੋਡ ਸਾਰਾ ਖੁਰ ਚੁੱਕਾ ਹੈ। ਇੱਥੇ ਕੈਂਪ ਹੁੰਦਾ ਸੀਗਾ ਪਹਿਲਾਂ, ਹੁਣ ਤਾਂ ਕੋਈ ਕੋਈ ਕੈਂਪ ਰਹਿ ਗਿਆ ਵੈਸੇ। ਬਾਕੀ ਇਧਰਲੀ ਸਾਈਡ ਕੁਝ ਬਚਾਅ ਵੀ ਆ ਵਿੱਚੋਂ ਜਿਹੜਾ ਝੋਨਾ ਨਿਸਰਨ ਵਾਲਾ। ਆਹ ਵੇਖੋ ਜੀ, ਬਰਾਂਡੇ ਬਰੂੰਡੇ ਸਭ ਢਾਏ ਪਏ ਆ ਇਧਰਲੀ ਸਾਈਡ ਵੀ। ਇਹ ਬਹੁਤ ਉੱਚਾ ਉੱਚਾ ਪਾਣੀ ਵਗਦਾ ਰਿਹਾ ਇੱਥੇ, ਹੈਨਾ। ਆਹ ਸਾਰੀ ਸੜਕ ਹੀ ਪੱਟਤੀ ਤੇ ਝੋਨੇ ਕਾਲੇ ਹੋਏ ਪਏ। ਲਓ ਜੀ, ਆਹ ਦੇਖੋ ਇੱਥੇ ਕਿੰਨੀ ਜ਼ਿਆਦਾ ਸਮੈਲ ਆਉਂਦੀ ਆ ਦੂਰ ਤੱਕ, ਬਹੁਤ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਆ। ਕਿਵੇਂ ਦੇ
ਬਾਹਲਾ ਬੁਰਾ ਬਾਹਲਾ ਬੁਰਾ ਹਾਲ ਆ ਜੀ, ਬਾਹਲਾ ਬੁਰਾ ਹਾਲ ਆ।
ਬਹੁਤ ਬੁਰਾ ਹਾਲ ਆ ਨਾ।
ਰਵਿਦਾਸ ਅਸੀਂ ਇ- ਇੱਥੇ ਲੋਕਾਂ ਦੇ ਝੋਨੇ ਤਬਾਹ ਹੋ ਗਏ, ਬਹੁਤ ਜਾਣੇ ਦੀ ਪਰੇਸ਼ਾਨੀ ਵਾਲੀ ਗੱਲ।
ਹੂੰ ਇੱਥੇ ਹੁਣ ਬਿਮਾਰੀ ਵੀ ਆ, ਵੇਖੋ ਸਮੈਲ ਕਿੰਨੀ ਗੰਦੀ ਆਉਂਦੀ।
ਮੁਸ਼ਕ ਮਾਰਦਾ ਇੱਥੇ ਤਾਂ, ਬੰਦਾ ਨਾ ਬਿਮਾਰ ਹੋ ਸਕਦਾ ਇੱਥੇ ਤਾਂ, ਇੰਨਾ ਬੁਰਾ ਹਾਲ ਹੈ।
ਹੂੰ ਬਹੁਤ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਆ ਬਈ। ਤੇ
ਬਹੁਤ ਬਹੁਤ ਦੁਨੀਆ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ।
ਹਾਂ, ਅਸੀਂ ਪਿੱਛੋਂ ਤੱਕ ਹੀ ਵੇਂਦੇ ਆਏ ਆ, ਅਜਨਾਲੇ ਤੋਂ ਲੱਗੇ ਆ ਤੇ ਆਹ ਹਾਲਾਤ ਤੁਸੀਂ ਬਈ ਆਪ ਹੀ ਵੇਖ ਲਓ ਕਿੰਨਾ ਗਲਿਆ, ਦੂਰ ਤੱਕ ਮੁਸ਼ਕ ਆਈ ਜਾਂਦਾ।
ਆ ਆ ਇੱਥੇ ਤਾਂ ਬਾਹਲਾ ਬੁਰਾ ਹਾਲ ਆ। ਆਹ ਤਾਂ ਜਮਾਂ ਹੀ ਝੋਨੇ ਵਿੱਚ ਨਾ ਗਲੇ ਪਏ ਆ, ਲਾਂਗਾ ਹੈ ਵੀ।
ਬਹੁਤ ਬੁਰੇ
ਇਧਰਲੀ ਸਾਈਡ ਪਿੰਡ ਹੈਗਾ, ਇੱਧਰ ਹੀ ਵੇਖ ਲਓ ਤੁਸੀਂ, ਸਾਰਾ ਪਿੰਡ ਡੁੱਬੇ। ਜਿੰਨੇ ਵੀ ਆਪਾਂ ਪਿੰਡ ਵੇਖੇ ਸਾਰੇ ਡੁੱਬੇ ਹੀ ਤਕਰੀਬਨ, ਹਨਾ?
ਆ ਤਾਂ ਨਾ ਦੂਜਾ ਮੈਨੂੰ ਪਤਾ ਦਸ ਸਾਲ ਨਹੀਂ ਉਹ ਬੰਦਾ ਉੱਠ ਸਕਦਾ ਜਿਹੜਾ ਆਹ ਹਾਲਤ ਦੇ ਹਿਸਾਬ ਨਾਲ।
ਨਹੀਂ ਉੱਠਦਾ। ਹਾਂ, ਕਿਉਂਕਿ ਲੱਖ ਲੱਖ ਰੁਪਈਏ ਦੀ ਫਸਲ ਹੋਣੀ ਸੀ ਕਿੱਲੇ ਦੀ, ਤੇ ਕਿਸੇ ਦੇ ਵੀਹ ਕਿੱਲੇ, ਕਿਸੇ ਦੇ ਦਸ ਕਿੱਲੇ, ਕਿਸੇ ਦੇ ਪੰਦਰਾਂ ਕਿੱਲੇ, ਹਨਾ, ਤੇ ਸਾਰੇ ਹੋ ਗਏ ਤਬਾਹ।
ਹਾਂ ਹਾਂ,
ਸੋ ਬਾਕੀ ਆਪਾਂ ਆਪ ਹੀ ਜਾਣਦੇ ਆਂ ਵੀ ਜੇ ਇੱਕ ਫਸਲ ਮਰ ਜੇ ਤੇ ਬੰਦੇ ਨੂੰ ਉੱਠਣਾ ਕਿੰਨਾ ਔਖਾ ਹੋ ਜਾਂਦਾ।
ਬਹੁਤ ਔਖਾ ਹੋ ਗਿਆ,
ਤੇ ਮੈਂ ਕਹਿੰਦਾ ਧੰਨ ਜਿਗਰਾ ਇਹਨਾਂ ਦਾ ਜਿਹੜੇ ਵਿਚਾਰੇ ਤੁਰੇ ਫਿਰਦੇ ਹਨਾ, ਤੇ ਨਹੀਂ ਤਾਂ ਬਹੁਤ ਬੁਰੇ ਹਾਲਾਤ ਹੀ ਆ ਬਈ ਲੋਕਾਂ ਦੇ।
ਬਹੁਤ ਵੀ ਬਹੁਤ ਔਖਾ ਹੈ।
ਸਹੀ ਗੱਲ ਆ।
ਫਿਰ ਵੀਡੀਓ ਪਾਈ YouTube ਤੇ ਤੇ
ਅੱਛਾ, ਇਹ ਛੋਟਾ ਹੀ ਪਿੰਡ ਨਾ?
ਉਹ ਹਾਂ ਕੋਠੀ ਵਾਲਾ ਨਹੀਂ ਵੀਰ, ਜਿਹੜਾ ਸਾਹਮਣੇ ਕੋਠੀ ਦੇ ਹੁੰਦੀ ਤੁਹਾਨੂੰ ਬਰਾਊਨ ਜੀ ਪਹਿਲੀ, ਇਹਦਾ ਮੁੰਡਾ ਬਾਹਰ ਹੈ ਵੀਰ ਦਾ, ਇਹਨੂੰ ਸੱਪ ਲੜ ਗਿਆ ਸੀ ਤੇ ਪਾਣੀ ਬੜਾ ਸੀ ਕਿ ਆਂਢੀ ਗੁਆਂਢੀ ਨੇ ਵੀ ਨੀ ਬਾਤ ਪੁੱਛੀ, ਤੇ ਉਹ ਦੂਜੇ ਤੀਜੇ ਦਿਨ ਨੂੰ ਜ਼ਹਿਰ ਇੰਨਾ ਕੁ ਚੜ ਗਿਆ ਵੀ ਨੀਲਾ ਹੀ ਹੋ ਗਿਆ।
ਹਾਂਜੀ ਹਾਂਜੀ ਹਾਂ। ਅੱਛਾ ਅੱਛਾ, ਠੀਕ ਆ। ਹੁਣ ਹੁਣ ਕੋਈ ਇੱਥੇ ਹੁਣ ਕੋਈ ਚਾਰ ਤੇ ਹੁਣ ਤੂੜੀ ਵਗੈਰਾ ਨਹੀਂ ਆਉਂਦੀ?
ਵੀਰ ਮੈਂ ਤੁਹਾਨੂੰ ਦੱਸਾਂ, ਤੂੜੀ ਵੀ ਆਉਂਦੀ ਆ, ਚਾਰ ਵੀ ਆਉਂਦਾ ਆ, ਸਾਰਾ ਕੁਝ ਬੜਾ ਆਉਂਦਾ।
ਹਾਂਜੀ। ਹੂੰ ਜੀ।
ਜਿੱਦਾਂ ਮੰਨ ਲਾ ਘੋਨੇ ਵਾਲੇ ਦੀ ਵੀਡੀਓ ਪੈ ਗਈ, ਪਹਿਲਾਂ ਉਹਨਾਂ ਜਾਣਾ ਘੋਨੇ ਵਾਲੇ, ਜੇ ਉਹਨਾਂ ਨਾਲ ਥਾ ਫੇਰ ਉਹਨਾਂ ਸਾਨੂੰ ਅੱਕੀਆਂ ਲਾ ਜਾਣਾ, ਨਹੀਂ ਤੇ ਨਹੀਂ।
ਹਾਂਜੀ, ਫੇਰ ਪਿੱਛੇ ਆਉਣਾ।
ਬਾਕੀ ਸਾਂਝ ਹੀ ਪੁੱਗਦੀ। ਤੈਨੂੰ ਸਿੱਧੀ ਗੱਲ
ਹਮ, ਹਾਂ,
ਹੂੰ, ਸਹੀ ਗੱਲ, ਸਹੀ ਗੱਲ
ਦੱਸਾਂ ਵੀ
ਸਹੀ ਗੱਲ
ਆ।
ਸਾਂਝ, ਮੰਨ ਲਾ ਹੁਣ ਕੱਲ ਪਰਸੋਂ ਬੰਦੇ ਆਏ ਸੀ,
ਹੈ ਤਾਂ
ਹਾਂਜੀ।
ਉਹਨਾਂ ਕੋਲ ਚਾਰ ਹੀ ਤੇ ਕਣਕ ਹੀ ਤੇ ਚੌਕਰ ਹੀ।
ਅੱਛਾ।
ਉਹ ਬੰਦੇ ਹੈਗੇ ਸੀ ਦੂਰ ਦੇ ਸੀ, ਉਹ ਉਹ ਹੈਗੇ ਭੰਗਵਾ ਸਿੱਧਵਾਂ ਦੇ ਮੁੰਡਿਆਂ ਦੇ ਵਾਗ ਵੀ, ਉਹਨਾਂ ਦੀਆਂ ਮਸ਼ੀਨਾਂ ਚੱਲਦੀਆਂ ਸੀ ਉੱਧਰ।
ਹੂੰ
ਹੂੰ
ਅੱਛਾ ਜੀ।
ਉਹਨਾਂ ਕੱਲ ਆਪਣੇ ਸਾਲੇ ਵੱਲ ਲਵਾਤਾ, ਸਾਂਝ ਹੀ ਪੁੱਗਦੀ ਹੈ।
ਆਹ ਸਾਂਝ ਆ ਵੀ ਜਿੱਧਰ ਕਿਸੇ ਦੀ ਕੋਈ ਸੈਟਿੰਗ ਉਧਰ ਲਵਾ ਆਂਦਾ।
ਹੂੰ ਹੂੰ
ਸੇਵਾ ਬਹੁਤ ਜ਼ਿਆਦਾ ਆਈ ਆ,
ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਆ ਲੋੜਵੰਦ ਦਾ ਕੋਈ ਪਹੁੰਚਦੀ।
ਸੇਵਾ ਵੱਲੋਂ ਨਹੀਂ ਕੋਈ। ਬਾਕੀ ਜਿਹੜੀ ਛੋਟੀ ਕੌਮ ਹੈ ਨਾ, ਇਹਨਾਂ ਜਿਹੜੇ ਵੀਰ ਸੇਵਾ ਲੈ ਕੇ ਆਏ, ਉਹਨਾਂ ਦਾ ਵੀ ਇਹਨਾਂ ਮਾਟੀ ਮਾਰਤ ਮਾਣੀ ਮਾਣੀ ਦੁਖੀ ਕਰ
ਹੂੰ, ਮਨ ਦੁਖੀ ਕੀਤਾ। ਹਾਂ, ਨਹੀਂ ਸਹੀ ਹੈ, ਸਹੀ ਹੈ। ਆ ਅੱਛਾ, ਪੰਜ ਪੰਜ ਫੁੱਟ ਪਾਣੀ ਆ ਹੈ।
ਹੈਗਾ ਵੀਰੇ ਹੈ
ਤੇ ਹੁਣ ਕਣਕਾਂ ਤੱਕ ਗਾਂ ਲੋੜ ਹੀ ਲੋੜ ਹੀ ਸਾਰਾ ਕਾਹੇ ਦੀ।
ਵੀਰ। ਆੜਾ ਪਾਣੀ ਆ ਨਾ, ਇਹ ਨਹੀਂ ਸੁੱਕਣਾ,
ਹੂੰ, ਨਹੀਂ ਸੁੱਕਦਾ।
ਕਿਉਂ ਤੋਂ ਧੁੱਪ ਘਟ ਜਾਣੀ, ਗਰਮੀ ਘਟ ਜਾਣੀ।
ਇਹ ਥੱਲੇ ਪਣਾ ਜਿਹਾ ਵੀ ਚੜਿਆ ਹੋਊਗਾ ਕਿ ਉਦਾਂ ਹੀ ਆ?
ਪਣਾ ਵੀ ਚੜਿਆ। ਇਹ ਮੰਨ ਲਾ ਮੀਂਹ ਪਈ ਜਾਣਾ ਵਾ, ਪੈਲੀ ਡੂੰਘਾਈ ਚ ਆ, ਜਿਹੜਾ ਉੱਚਿਆਂ ਥਾਵਾਂ ਦਾ ਉਹ ਵੀ ਲੱਥ ਕੇ ਇਹਦੇ ਵਿੱਚ ਆ ਜਾਣਾ।
ਹੂੰ ਹੂੰ ਲੱਤ ਕੇ ਇਹਦੇ ਵਿੱਚ ਆ
ਹਾਂ
ਤੇ ਕਣਕ 'ਚ ਸਮਾਂ ਥੋੜਾ, ਹੁਣ ਤੇ ਸਤਾਰਾਂ ਅਠਾਰਾਂ ਨਿਸਰ ਗਈ ਆ,
ਜਾਣਾ, ਸਹੀ ਹੈ।
ਹੂੰ।
ਹੂੰ, ਉਹ ਵੀ ਦੂਜੀਆਂ ਮਸ਼ੀਨਾਂ ਨਾਲ ਹੀ ਵੱਢੀ ਆ ਨਾ?
ਉਹ ਵੀ ਦੂਜੀਆਂ ਮਸ਼ੀਨਾਂ ਨੇ।
ਚੱਲਣ ਦੀਆਂ ਉੱਥੇ ਹੋਰ ਪੰਜ
ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਲੈਣ ਦੀ ਜੇ ਜਿਹੜੀ ਚੈਨ ਵਾਲੀ
ਹਾਂਜੀ ਹਾਂਜੀ, ਪਿੱਛੇ ਦੇਖੀਆਂ ਸੀ। ਹਾਂ, ਬੜਾ ਮਹਿੰਗਾ।
ਛੇ ਹਜ਼ਾਰ ਰੁਪਇਆ ਜੋ ਇੱਕ ਕਿੱਲੇ ਦਾ।
ਉਹ।
ਅੱਛਾ, ਬੜੀਆਂ ਮਸ਼ੀਨਾਂ ਪਿੱਛੇ ਦੇਖੀਆਂ ਸੀ।
ਉਹਨਾਂ ਦੇ ਪੱਲੇ ਕੱਖ ਨਹੀਂ, ਉੱਤੋਂ ਸਰਕਾਰਾਂ ਹੇਰਾ ਫੇਰੀ ਕਰਨ ਡੀਆਂ ਵੀਰ। ਕਦੀ ਉਹਦਾ ਰੇਟ ਛੱਬੀ ਸੌ ਕਰ ਦਿੰਦੇ ਸੀ, ਕਦੀ ਉਹਦਾ ਰੇਟ ਤਿੰਨ ਹਜ਼ਾਰ ਕਰ ਦਿੰਦੇ, ਪਹਿਲਾਂ ਰੇਟ ਪੈਂਤੀ ਸੌ ਰੁਪਈਆ।
ਹੂੰ, ਸਹੀ ਹੈ।
ਕੋਈ ਮਾਰਾ ਵੀਰ ਜੱਟ, ਜਿਹੜਾ ਜੱਟ ਆ ਨਾ ਵੀਰ, ਇਹ ਨਾਂ ਦਾ ਜੱਟ ਆ, ਨਾਂ ਤੇ ਦਿਹਾੜੀ ਕਰ ਸਕਦਾ ਸ਼ਰਮ ਦਾ ਮਾਰਾ।
ਸਾਰੇ ਪਾਸੇ ਮਾਰਦੀਆਂ ਸਰਕਾਰਾਂ ਭਾਈ। ਹੂੰ, ਨਾ ਨਾ, ਸਹੀ ਹੈ।
ਸਿੱਧੀ ਤੈਨੂੰ ਗੱਲ ਇਹਦੇ ਕਹਿ ਵੀ ਆਪਣੇ ਪਸ਼ੂਆਂ ਦਾ ਦੁੱਧ ਵੇਚ ਲੇ ਤੇ ਫਸਲ ਵੱਢ ਕੇ ਵੇਚ ਲੇ, ਦੋ ਹੀ ਕੰਮ ਹੋਰ ਨਹੀਂ।
ਹੂੰ, ਦੋ ਹੀ ਕੰਮ ਹੈ, ਕੰਮ ਤਾਂ ਹੋਰ ਕੋਈ ਕਰ ਹੀ ਨਹੀਂ ਸਕਦੇ।
ਨਾ ਨਾ ਵੀਰ, ਕੰਮ ਕਰਨ ਵਾਲਾ ਵੀਰ ਕੰਮ ਹੀ ਖਤਮ ਹੋ ਗਿਆ।
ਚਲੋ ਕੋਈ ਨਹੀਂ, ਤੁਹਾਡਾ ਨੰਬਰ ਲੈ ਲਿਆ ਤੇ ਫਿਰ ਅਸੀਂ ਕਰਦੇ ਹਾਂ ਫੋਨ ਤੁਹਾਨੂੰ। ਹੈ, ਆਹ ਦੇਖੋ ਬਈ, ਓਨੇ ਦਾ ਝੋਨਾ ਨਹੀਂ ਜਿੰਨਾ ਇਹਦਾ ਖਰਚਾ।
ਕੋਈ ਆ ਜਾ ਵੀਰੇ ਚਾਹ।
ਆਹ ਮਸ਼ੀਨਾਂ ਇਧਰ ਆਮ ਹੀ ਆ, ਕਿਉਂਕਿ ਲਿਆਉਣੀਆਂ ਪਈਆਂ, ਕਿਉਂਕਿ ਵਾਹਣ ਹੈਗੇ ਸਾਰੇ ਖੋਭਾ ਹੈਗਾ। ਆਹ ਦੇਖੋ ਮਸ਼ੀਨ ਚੱਲਦੀ ਪਈ ਹੈ ਤੇ ਨਿਰਾ ਇੱਧਰ ਵਿੱਚ ਪਾਣੀ ਪਾਣੀ ਇਹਦੇ ਵਿੱਚ ਝੋਨੇ ਦੇ। ਸੋ ਹੈ ਬੁਰੇ ਹਾਲਾਤ ਹੀ ਆ ਕਿਸਾਨਾਂ ਦੇ ਬਈ, ਪੱਲੇ ਕਿਸਾਨਾਂ ਦੇ ਕੁਛ ਨਹੀਂ ਪੈ ਜਾਂਦਾ।